Amritpal Singh ਦਾ ਮਾਮਲਾ ਹੁਣ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚ ਗਿਆ ਹੈ। ਜੀ ਹਾਂ, ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਐਨਐਸਏ ਵਧਾਈ ਗਈ ਹੈ, ਉਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਮੁਲਾਕਾਤ ਕਰਨ ਦੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚੇ। ਉਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ ਬੋਲਣ ਦੇ ਲਈ ਕਿਹਾ ਤੇ ਉਹਨਾਂ ਨੇ ਕਿਹਾ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ, ਉਹਨਾਂ ਨੇ ਬੜੀ ਹੀ ਧਿਆਨ ਦੇ ਨਾਲ ਅੰਮ੍ਰਿਤਪਾਲ ਨੂੰ ਲੈ ਕੇ ਸਾਰੀ ਗੱਲਬਾਤ ਸੁਣੀ ਹੈ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਸ ਮੁੱਦੇ ਨੂੰ ਲੈ ਕੇ ਜ਼ਰੂਰ ਕੁਝ ਕਰਨਗੇ। ਨਾਲ ਹੀ ਅੰਮ੍ਰਿਤਪਾਲ ਦੇ ਚਾਚਾ ਸੁਖਚੈਨ ਸਿੰਘ ਨੇ ਇਹ ਵੀ ਦੱਸਿਆ ਕਿ ਉਹ ਜਲਦ ਹੀ sgpc ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਇਸ ਮਾਮਲੇ ਨੂੰ ਲੈ ਕੇ ਮੁਲਾਕਾਤ ਕਰਨਗੇ, ਕਿਉਂਕਿ ਇਹ ਮਾਮਲਾ ਜਿਹੜਾ ਹੈ ਸਿਰਫ ਅੰਮ੍ਰਿਤਪਾਲ ਦਾ ਨਹੀਂ ਬਲਕਿ ਸਿੱਖਾਂ ਦਾ ਹੈ ਕਿ ਕਿਸ ਤਰੀਕੇ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਨਾਲ। ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਵਜ੍ਹਾ ਤੋਂ ਉਸ ਦੇ ਉੱਤੇ ਐਨਐਸਏ ਵਧਾਈ ਜਾ ਰਹੀ ਹੈ ਤੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਨੂੰ ਲੈ ਕੇ ਅਗਰ ਪੰਜਾਬ ਨੂੰ ਕੋਈ ਵੀ ਖਤਰਾ ਹੁੰਦਾ ਤੇ ਲੋਕ ਉਸ ਨੂੰ ਚਿਤਾਉਂਦੇ ਹੀ ਨਾ, ਲੋਕਾਂ ਨੇ ਉਸ ਨੂੰ ਪਿਆਰ ਦਿੱਤਾ, ਉਸ ਨੂੰ ਵੋਟਾਂ ਦਿੱਤੀਆਂ ਤੇ ਉਹ ਐਮਪੀ ਬਣ ਗਿਆ। ਇਸ ਕਰਕੇ ਜਿਹੜੀ ਹੈ ਸਰਕਾਰ ਉਸ ਨੂੰ ਵਾਰ-ਵਾਰ ਜੇਲ੍ਹ ਦੇ ਵਿੱਚ ਰੱਖਣ ਦੇ ਲਈ ਐਨਐਸਏ ਵਧਾ ਰਹੀ ਹੈ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਜਥੇਦਾਰ ਸਾਹਿਬ ਨੇ ਸਾਨੂੰ ਬੜੇ ਧਿਆਨ ਦੇ ਨਾਲ ਸੁਣਿਆ ਹੈਗਾ। ਉਹਨਾਂ ਨੂੰ ਇਹੀ ਬੇਨਤੀ ਕਰਨ ਆਏ ਹਾਂ ਕਿ ਜਿਹੜੇ ਸਰਕਾਰ ਮੁੜ ਮੁੜ ਕੇ ਸਿੱਖਾਂ ਦੇ ਕਾਲੇ ਕਾਨੂੰਨਾਂ ਦੀ ਜਿਹੜੀ ਇਹ ਵਰਤੋਂ ਕਰ ਰਹੀ ਆ, ਇਹਦੇ ਬਾਰੇ ਤੁਸੀਂ ਧਿਆਨ ਦਿਓ।
ਜੀ।
ਤੁਹਾਡੇ 'ਤੇ ਬੜੀ ਵੱਡੀ ਜ਼ਿੰਮੇਵਾਰੀ ਕੌਮ ਨੇ ਪਾਈ ਹੋਈ ਹੈ ਅਤੇ ਤੁਸੀਂ ਇਹਦੇ ਬਾਰੇ ਸੋਚੋ ਕਿ ਅੱਜ ਇਕੱਲਾ ਅੰਮ੍ਰਿਤਪਾਲ ਦਾ ਹੈ ਨਹੀਂ ਗਾ ਮਸਲਾ ਇਹ, ਇਹ ਸਿੱਖ ਕੌਮ ਦੇ ਨਾਲ ਜਿਹੜਾ ਵਾ, ਕਿਉਂਕਿ ਜੇ ਉਹਨੇ ਨੌਜਵਾਨੀ ਨੂੰ ਜਗਾਉਣ ਦੀ, ਨੌਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ ਸੀਗੀ, ਇਸ ਕਰਕੇ ਜਿਹੜਾ ਵਾ ਇਹ ਆਪਣਾ ਤੁਹਾਡਾ ਫਰਜ਼ ਬਣਦਾ, ਤੁਸੀਂ ਉਹਦੇ ਬਾਰੇ ਸੋਚੋ ਵੀ ਕਿਵੇਂ ਸਰਕਾਰ ਦੇ ਇਹ ਜਿਹੜਾ ਇਹ ਧੱਕੇਸ਼ਾਹੀ ਉਹਦਾ ਕਿਵੇਂ ਟਾਕਰਾ ਕਰਨਾ।
ਜਥੇਦਾਰ ਦੁਆਰਾ ਕੋਈ ਕਿਹਾ ਗਿਆ ਤੁਹਾਨੂੰ, ਕੋਈ ਗੱਲਬਾਤ ਕੀਤੀ ਗਈ ਕਿ ਇਸ ਤਰ੍ਹਾਂ ਇਸ਼ੂ ਨੂੰ ਚੁੱਕਿਆ ਜਾ ਸਕਦਾ?
ਹਾਂ ਸਰ, ਜਥੇਦਾਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸਾਡੀ ਗੱਲ ਬੜੇ ਧਿਆਨ ਦੇ ਨਾਲ ਸੁਣੀ, ਉਹ ਕਹਿੰਦੇ ਮੈਂ ਇਹਦੇ ਬਾਰੇ ਕੋਈ ਸਟੇਟਮੈਂਟ ਜਿਹੜੀ ਆ ਜਾਰੀ ਕਰਾਂਗਾ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ ਵੀ ਮੁਲਾਕਾਤ ਕੀਤੀ ਅਸੀਂ ਇਨ ਫਿਊਚਰ 'ਚ ਪਲੈਨਿੰਗ ਕੀਤੀ ਹੈ, ਕਿਉਂਕਿ ਬਾਪੂ ਜੀ ਨੇ ਵੀ ਸਵੇਰੇ ਕਹਿ ਰਹੇ ਸੀਗੇ ਕਿ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ ਮੁਲਾਕਾਤ।
ਨਹੀਂ, ਅੱਜ ਤੇ ਦੇਖੋ ਸਾਡੇ ਕੋਲ ਉਹਨਾਂ ਕੋਲ ਟਾਈਮ ਨਹੀਂ ਲਿਆ ਗਿਆ, ਇਹਨਾਂ ਦੇ ਨਾਲ ਸਾਡਾ ਰਾਬਤਾ ਹੋ ਗਿਆ ਸੀਗਾ ਅਤੇ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ।
ਹੂੰ
ਉਹਨਾਂ ਦੇ ਨਾਲ ਵੀ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਮੁਲਾਕਾਤ ਜ਼ਰੂਰ ਕਰਾਂਗੇ, ਕਿਉਂਕਿ ਉਹ ਸਾਡੀ ਸਿਰਮੌਰ ਸੰਸਥਾ ਵਾ, ਉਹਨਾਂ ਨੂੰ ਵੀ ਅਕਾਲ ਤਖਤ 'ਤੇ ਅਤੇ ਸ਼੍ਰੋਮਣੀ ਕਮੇਟੀ 'ਤੇ ਇਹ ਸਾਨੂੰ ਜਿਹੜਾ ਮਾਣ ਵੀ ਆ, ਅਸੀਂ ਜਾ ਕੇ ਉਹਨਾਂ ਨੂੰ ਅਰਦਾਸ ਬੇਨਤੀ ਕਰ ਸਕਦੇ ਹਾਂ।
ਕੀ ਕਾਰਨ ਕੀ ਲੱਗਦਾ ਅੰਮ੍ਰਿਤਪਾਲ ਤੇ ਐਨਐਸਏ ਲਗਾਤਾਰ ਵਧਾਈ ਜਾਣਾ, ਬਾਕੀ ਸਾਥੀਆਂ ਤੇ ਐਨਐਸਏ ਹਟਾ ਦੇਣਾ, ਕੀ ਕਾਰਨ ਕੀ ਲੱਗਦਾ ਤੁਹਾਨੂੰ?
ਇਹ ਦੇਖੋ, ਜਦੋਂ ਦੀ ਸਿਆਸੀ ਪਾਰਟੀ ਬਣਾਈ ਆ, ਭਾਈ ਅੰਮ੍ਰਿਤਪਾਲ ਸਿੰਘ ਜਦੋਂ ਖਡੂਰ ਸਾਹਿਬ ਦੇ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਐਡਾ ਵੱਡਾ ਫਤਵਾ ਦਿੱਤਾ, ਉਦੋਂ ਤੋਂ ਹੀ ਸਰਕਾਰਾਂ ਨੂੰ ਜਿਹੜੀ ਭਾਜੜ ਪਈ ਹੋਈ ਆ, ਸਰਕਾਰਾਂ ਆਪਣਾ ਬਖਲਾਈਆਂ ਹੋਈਆਂ।
ਹੂੰ
ਉਹ ਤੇ ਉਹਨਾਂ ਨੇ ਤਾਂ ਆਪਣੇ ਨਾਲੋਂ ਲੋਕਾਂ ਦੇ ਵਿੱਚ ਇਹ ਗਰਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਵਾਸਤੇ, ਸਿੱਖੀ ਵਾਸਤੇ ਬਹੁਤ ਖਤਰਨਾਕ ਆ, ਪਰ ਲੋਕ ਉਹਨੂੰ ਇੰਨਾ ਪਿਆਰ ਕਰਦੇ, ਉਹ ਤੁਸੀਂ ਸਾਰੇ ਜਾਣਦੇ ਹੋ।
ਹੂੰ
ਇਸ
ਸਿਆਸੀ ਕਾਨਫਰੰਸ ਲੱਗਦਾ ਕਿ ਡਰਾ ਰਹੀ ਹੈ, ਕਿਉਂਕਿ ਸਿਆਸੀ ਕਾਨਫਰੰਸ ਕਿਹਾ ਜਾ ਰਿਹਾ ਬਹੁਤ ਰਸ਼ ਸੀਗਾ, ਉਸ ਚੀਜ਼ ਨੂੰ ਲੈ ਕੇ ਵੀ ਪੰਜਾਬ ਦੇ ਮੁੱਖ ਮੰਤਰੀ ਡਰੇ ਡਰੇ ਮਹਿਸੂਸ ਕਰਦੇ ਹੋ ਸਕਦੇ ਨੇ।
ਨਹੀਂ, ਇੱਕ ਨਹੀਂ ਆ ਪੰਜਾਬ ਸਰਕਾਰ ਨਹੀਂ, ਸੈਂਟਰ ਸਰਕਾਰ ਤੱਕ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਉਹਨਾਂ ਦੇ ਸਾਰਿਆਂ ਦੇ ਭਾਰੀ ਬਣੀ ਹੋਈ ਆ। ਪਰ ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਬਚਾਉਣਾ ਸਾਡਾ ਮੁੱਦਾ, ਨਾ ਕਿ ਕੋਈ ਸਰਕਾਰ ਬਣਾਉਣ ਦੇ ਨਾਲ ਆ। ਜਵਾਨੀ ਨੂੰ, ਕਿਸਾਨੀ ਨੂੰ, ਜਿਹੜਾ ਖਾਸ ਕਰਕੇ ਜਿਹੜਾ ਨਸ਼ਿਆਂ ਦਾ ਜਿਹੜਾ ਦਰਿਆ ਚੱਲ ਰਿਹਾ ਵਾ, ਉਹ ਕੋਈ ਮੇਰਾ ਖਿਆਲ ਘਰ ਨਹੀਂ ਹੈਗਾ, ਉਹ ਕੋਈ ਨਹੀਂ ਵੇਖਦਾ ਕਿ ਹਿੰਦੂਆਂ ਦਾ ਵਾ, ਸਿੱਖਾਂ ਦਾ, ਮੁਸਲਮਾਨਾਂ ਦਾ ਜਾਂ ਜਿਹੜੇ ਇੱਥੇ ਪੰਜਾਬ ਦੇ ਮੂਲ ਨਿਵਾਸੀ ਆ, ਵੀ ਕਿਸੇ ਨੂੰ ਛੱਡ ਦੂਗਾ। ਉਹਨੇ ਹਰ ਘਰ ਦੇ ਵਿੱਚ ਆ ਰਿਹਾ। ਇਸ ਕਰਕੇ ਸਾਡੀ ਤੇ ਜਿਹੜੀ ਇਹੀ ਆ ਗੁਰੂ ਮਹਾਰਾਜ ਦੇ ਅਰਦਾਸ ਬੇਨਤੀ ਵੀ ਆ ਕਿ ਜਿਹੜਾ ਇਹਨੂੰ ਬਚਾਉਣ ਵਾਸਤੇ ਆਪਾਂ ਇਕੱਠੇ ਹੋਈਏ।
ਲਾਸਟ ਸਵਾਲ ਹੈ ਮੇਰਾ ਜੀ ਕਿ ਕੀ ਕਾਰਨ ਕੀ ਦੱਸਿਆ ਗਿਆ ਤੀਸਰੀ ਵਾਰ ਐਨਐਸਏ ਲਗਾਉਣ ਦਾ, ਕੁਝ ਪਤਾ ਲੱਗਾ ਜੀ ਤੱਕ?
ਉਹ ਤਾਂ ਸੁਣ ਕੇ ਹਾਸਾ ਹੀ ਆਉਂਦਾ ਕਿ ਸਰਕਾਰਾਂ ਜਿਹੜੀਆਂ ਵਾ ਉਹ ਅੰਦਰ ਬੈਠੇ ਬੰਦੇ ਤੋਂ ਜਿਹੜੀਆਂ ਵਾ ਡਰੀਆਂ, ਉਹਦੇ ਆਉਣ ਤੇ ਲਾਅ ਐਂਡ ਆਰਡਰ ਜਿਹੜਾ ਵਾ ਉਹ ਖਰਾਬ ਹੋਊਗਾ। ਤੁਸੀਂ ਦੇਖੋ ਦੋ ਸਾਲ ਤੋਂ ਜੇਲ੍ਹ ਦੇ ਵਿੱਚ ਬੈਠਾ ਤੇ ਦੋ ਸਾਲਾਂ ਦੇ ਵਿੱਚ ਤੁਸੀਂ ਪੰਜਾਬ ਦਾ ਦੇਖਿਆ ਹੀ ਆ ਕਿ ਕੋਈ ਦਿਨ ਲੰਘਿਆ ਹੋਵੇ ਜਿਸ ਦਿਨ ਕੋਈ ਇੱਥੇ ਪੰਜਾਬ ਦੇ ਵਿੱਚ ਧਮਾਕੇ ਹੋ ਰਹੇ, ਸਭ ਕੁਝ ਹੋ ਰਿਹਾ। ਸਰਕਾਰ ਤੇ ਜਿਹੜੀ ਉਹ ਮੌਜ ਮੇਲਾ ਕਰ ਰਹੀ ਹੈ ਦਿੱਲੀ ਦੇ ਵਿੱਚ, ਉਹ ਨੱਚ ਰਹੇ ਨੇ, ਕਦੀ ਉਹ ਬੇਟੀ ਦੇ ਜਨਮ ਦਿਨ ਤੇ ਲੜ ਨੱਚ ਰਹੇ ਆ, ਕਦੀ ਉਹ ਜਿਹੜਾ ਸੂਬੇਦਾਰ ਆ ਦਿੱਲੀ ਦਾ ਜਿਹੜਾ ਰਿਜੈਕਟ ਕੀਤਾ ਉਹਦੀ ਬੇਟੀ ਦੇ ਉੱਥੇ ਜਿਹੜਾ ਕਪੂਰਥਲਾ ਹਾਊਸ ਆ ਉਹਨੂੰ ਉਹਨਾਂ ਨੇ ਜਿਹੜਾ ਨੱਚਣਗਾਹ ਬਣਾਇਆ ਹੋਇਆ।
ਹੂੰ
ਹੁਣ ਸਰਕਾਰ ਐਵੇਂ ਜਿਹੜੀ ਆ ਕਿ ਕਹਿੰਦੇ ਕੁਝ ਵੀ ਨਹੀਂ, ਉਹਨੂੰ ਉਹਨੂੰ ਕੋਈ ਫਿਕਰ ਨਹੀਂ ਹੈਗਾ ਵੀ ਪੰਜਾਬ ਕਿੱਧਰ ਰੁੜਦਾ ਜਾ ਰਿਹਾ ਜਾਂ ਕੀ ਪੰਜਾਬ ਦਾ ਕੋਈ ਵਾਰੀ ਵਾਸ।
ਲੱਗਦਾ ਡਰ ਹੀ ਹੈ ਸਿਰਫ ਤਾਂ ਕਰਕੇ ਅੰਮ੍ਰਿਤਪਾਲ ਸਿੰਘ ਨੂੰ।
ਹਾਂ ਜੀ ਬਿਲਕੁਲ, ਉਹ ਕੋਈ ਡਰ ਰਿਹਾ, ਪਰ ਉਹਨਾਂ ਹੀ ਜਿੰਨਾ ਉਹ ਡਰ ਰਿਹਾ ਉਹਨਾਂ ਸੰਗਤਾਂ ਦਾ ਪੰਜਾਬ ਵਾਸੀਆਂ ਸਾਨੂੰ ਪਿਆਰ ਮਿਲਿਆ।